ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਅੱਜ ਹਵਾ ਬਹੁਤ ਚੱਲਦੀ, ਲੂ ਜਿਹੀ ਚੱਲਦੀ ਹੈ ਨਾ, ਜਿੱਦਾਂ ਲੂ ਜਿਹੀ ਹੁੰਦੀ ਨਾ ਉਹ ਚੱਲਦੀ ਹੈ। ਤੇ ਐਂਗਰੀ ਬਰਡ ਸੀਗੇ, ਉਹ ਚਲੇ ਗਏ ਉੱਡ ਕੇ। ਆਹ ਦੇਖ ਲਓ ਇਹਦਾ ਕੰਮ। ਪਹਿਲਾਂ ਤਾਂ ਮਨੀ ਇਹਦੀਆਂ ਛੜਾਂ ਖੋਲ ਦੇ। ਹਾਂ, ਇਹਨੂੰ ਪਰਾਂ ਕਰਨਾ, ਧਾਰ ਕੱਢ ਕੇ ਪਹਿਲਾਂ ਇਹਦੀਆਂ ਛੜਾਂ ਖੋਲ। ਉਹ ਸਹੀ ਉਹ ਭਾਜੀ ਨੇ ਕਮੈਂਟ ਕੀਤਾ ਵੀ ਇਹਦੇ ਨਾਲ ਵੀ ਨਾ ਨਿਗਾਹ ਹੋ ਜਾਂਦੀ ਆ ਕਈਆਂ ਨੂੰ, ਵੀ ਛੜਾਂ ਤਾਂ ਹੀ ਬੰਨੀਆਂ ਵੀ ਸੂਣ ਵਾਲੀ ਹੋਊਗੀ ਜਾਂ ਕਿੱਦਾਂ। ਤੇਰੇ ਬਾਬੇ ਨੇ ਕਹਿ ਕੇ ਬਣਾਤੀਆਂ, ਪਰ ਲਾਗੇ ਜੇ ਬੰਨਾਂਗੇ। ਗੰਗਾ ਹੁਣ ਤਾਂ ਠੀਕ ਲੱਗਦਾ ਅੱਗੇ ਨਾਲੋਂ। ਫੇਰ ਤੇਲ ਲਾਇਆ ਸਵੇਰੇ? ਹੁਣ ਲਾ ਦੀ ਫੇਰ। ਲੈ, ਮੈਂ ਕੱਲ ਮਨੀ ਨੂੰ ਉਦਾਂ ਹੀ ਕਹਿ ਦਿੱਤਾ, ਮੈਂ ਕਿਹਾ ਜੇ ਇਹਦਾ ਹਾਈ ਹਾਲ ਰਿਹਾ ਤੇ ਗੰਗਾ ਆਪਾਂ ਦੇ ਦੇਣੀ। ਮਨੀ ਕਹਿੰਦਾ ਨਹੀਂ, ਗੰਗਾ ਨਹੀਂ ਦੇਣੀ। ਸਹੀ ਕਿ ਨਹੀਂ? ਇਹ ਪਸ਼ੂ ਰੱਖ ਲਈਦਾ ਜੇ ਸੋਚ ਲਈਏ ਨਾ ਬਈ ਜੇ ਤਾਂ ਪਸ਼ੂ ਬਹੁਤ ਜ਼ਿਆਦੇ ਆ ਫੇਰ ਤਾਂ ਇਨਸਾਨ ਨੂੰ ਹੋ ਜਾਂਦਾ ਆਹ ਕੱਢ ਦਾਂਗੇ, ਐਂ ਕਰ ਲਾਂਗੇ। ਪਰ ਜਦੋਂ ਪਸ਼ੂ ਇਦਾਂ ਰੱਖੇ ਹੋਣ ਨਾ, ਚਾਅ ਜੇ ਨਾ ਇੱਕ ਦੋ ਹੀ ਹੋਣ ਤੇ ਪਿਆਰ ਨਾਲ ਜਿਹਨੂੰ ਕਹਿ ਦੋ ਤੇ ਲਾਡ ਜਿਹਾ ਜਿੱਦਾਂ ਮਨੀ ਕਰਦਾ ਇਹਨਾਂ ਨਾਲ ਜਾਂ ਇਹ ਕਰਦੀਆਂ, ਫੇਰ ਤਾਂ ਬੰਦਾ ਸੋਚ ਵੀ ਨਹੀਂ ਸਕਦਾ ਵੀ ਇਹਨਾਂ ਨੂੰ ਦੇ ਦਾਂਗੇ, ਹਨਾ ਮਨੀ? ਇੱਕ ਬਰਾੜ ਵੀਰ ਜੀ ਤੇ ਜਸਕਰਨ, ਇਹਨਾਂ ਨੇ ਕਮੈਂਟ ਕੀਤਾ ਸੀ ਵੀ ਛੜਾਂ ਖੋਲ ਦਿਓ, ਆਪਾਂ ਉਹ ਖੋਲ ਦੇਣੀ ਆ। ਤੇ ਉਹ ਸਿਸਟਰ ਦਾ ਮੈਨੂੰ ਨਾਂ ਨਹੀਂ ਪਤਾ, ਗੇਮਿੰਗ ਦੇ ਨਾਂ ਤੋਂ ਉਹਨਾਂ ਦਾ ਅਕਾਊਂਟ ਆ। ਉਹ ਕਹਿੰਦੇ ਸੀ ਸਾਨੂੰ ਚੋਕਰ ਬਾਰੇ ਜਾਣਕਾਰੀ ਦਿਓ ਵੀ ਤੁਸੀਂ ਚੋਕਰ ਵਿੱਚ ਕੀ ਕੀ ਪਾਉਂਦੇ ਆ ਇਹਨਾਂ ਨੂੰ, ਮਤਲਬ ਚੋਕਰ ਕਾਹਦਾ ਬਣਾਉਂਦੇ ਆ। ਉਹ ਕਹਿੰਦੇ ਅਸੀਂ ਲੇਟੀ ਪਾਈ ਦੀ ਆ, ਲੇਟੀ ਮਤਲਬ ਉਹ ਆਟੇ ਦੀ। ਤੇ ਆਪਾਂ ਅੱਜ ਦੱਸ ਹੈਂ
ਉਹ ਥਣ ਖਰਾਬ ਕਰਦੀ ਆ, ਥਣ ਖਰਾਬ ਕਰਦੀ ਹੁੰਦੀ ਆ।
ਲੇਟੀ ਥਣ ਵੀ ਖਰਾਬ ਕਰਦੀ ਇੱਕ, ਉਹਨਾਂ ਕਈ ਵਾਰੀ ਪਸ਼ੂਆਂ ਨੂੰ ਅਫਾਰਾ ਵੀ ਹੋ ਜਾਂਦਾ।
ਹਾਂ।
ਫਰਕ ਲੱਗਦਾ ਇਹਦਾ ਇੱਕ ਦਿਨ ਚ ਤੇ ਉਹਦਾ ਕੀ ਫਰਕ ਪੈਣਾ? ਕੀ ਆ ਧਮੋੜੀਆਂ ਤੇਰੀਆਂ ਦੁਸ਼ਮਣ ਬਣੀਆਂ ਹੋਈਆਂ, ਪੈ ਜਾਣਾ ਫਰਕ ਰੋਜ਼ ਲਾਈਏ ਨਾ। ਧਾਰ ਕੱਢ ਕੇ ਜੀ ਇਹਦੀਆਂ ਛੜਾਂ ਖੋਲਦੇ ਆ। ਹੁਣ ਆ ਵੱਡੀ ਮੈਡਮ ਜੀ ਨੂੰ ਦੇਖ ਲਈਏ। ਲੈ ਮੈਂ ਪਾਣੀ ਲੈ ਕੇ ਆਵਾਂ। ਮੰਗੋ ਅੱਜ ਪੰਦਰਾਂ ਮਿੰਟ ਧਾਰ ਲੇਟ ਕਰਤੀ ਮਨੀ ਨੇ। ਤੂੰ ਕਹਿੰਦਾ ਸੀ ਮੈਂ ਪਹਿਲਾਂ ਆ ਜਾਣਾ ਤੇ ਤੂੰ ਟਾਈਮ ਤੇ ਨਹੀਂ ਆਇਆ।
ਤੂੜੀ ਕੱਢਣ ਲੱਗ ਪਿਆ ਸੀ।
ਐਂਗਰੀ ਬਰਡ, ਐਂਗਰੀ ਬਰਡ ਆ ਸਾਡਾ ਵੱਡਾ ਐਂਗਰੀ ਬਰਡ ਆ ਵਾਲਾ। ਦੇਖਿਆ ਹੱਗਣਾ ਮੁੱਤਣਾ ਆ ਗਿਆ। ਹੁਣ ਆ ਦੇਖੀ, ਤੇਰੇ ਵੱਲ ਨੂੰ ਆਉਣ ਲੱਗੀ।
ਨਹੀਂ ਆਉਂਦੀ।
ਆ ਜਾਣਾ ਇਹਨੇ ਮਸਾਜ।
ਉਧਰੋਂ।
ਵਿੱਚੇ ਤੁਰ ਪੈਂਦੀ ਆ। ਇਹ ਅਨੋਖੀ ਗਾਂ ਆ ਸਾਡੀ, ਵਿੱਚੇ ਮਨੀ ਦੇ ਖਾਜ ਕਰਨ ਤੁਰ ਪੈਂਦੀ। ਖੜੀ ਰਹਿ ਮੰਗੋ, ਵਿੱਚੇ ਤੈਨੂੰ ਖਾਜ ਦਾ ਚੇਤਾ ਆ ਜਾਂਦਾ ਕਰਨ ਦਾ। ਮਨਵੀਰ ਦੇ ਨਾਲ ਖਾਜ ਕਰਨ ਤੁਰ ਪੈਂਦੀ ਇਹ। ਅਖੀਰ ਦਾ ਥਣ ਜਦੋਂ ਚੋਣਾ ਹੁੰਦਾ ਨਾ, ਉਦੋਂ ਤੁਰਨ ਲੱਗ ਪੈਂਦੀ। ਕਿੱਦਾਂ ਹਵਾ ਚੱਲਦੀ ਪਈ ਨਾ। ਪਹਿਲਾਂ ਪੱਠੇ ਪਾਉਣ ਲੱਗਾ, ਧਾਰ ਕੱਢ ਲਈ ਆ ਜੀ ਆਪਾਂ। ਉਹਦੇ ਉਹਦੇ ਗੰਗਾ ਉਹਦੇ ਵੱਲ ਦੇਖਦੀ, ਕੁੱਤੀ ਵੱਲ। ਗੰਗਾ ਕੁੱਤੀ ਵੱਲ ਦੇਖਦੀ ਆ ਜਿਹੜੀ ਬਾਹਰ ਸੀ ਨਾ। ਗੰਗਾ, ਕੀ ਹੋਇਆ? ਦੇਖੋ ਦੇਖੋ, ਹੁਣ ਦੱਸਦੀ ਆ ਵੀ ਅੰਦਰ ਆ, ਕਹਿੰਦੀ ਤੈਨੂੰ ਦੱਸਾਂ ਪਤਾ।
ਵਾਧੂ।
ਤੇ ਮੈਂ ਤੇ ਇਹਨਾਂ ਦੇ ਕੋਲ ਹੀ ਖੜੀ ਸੀਗੀ।
ਦੇਖੋ ਤਾਂ ਸਹੀ।
ਹੈ ਹੀ ਨਹੀਂ ਉੱਥੇ ਤਾਂ ਕੁਛ ਵੀ ਨਹੀਂ।
ਥੱਲੇ ਤਾਂ ਦੇਖੋ।
ਉਹ ਠੰਡਾ ਥਾਂ ਆ ਨਾ, ਤਾਂ ਬੈਠੀਆਂ ਉੱਥੇ। ਇੱਕ ਮਿੰਟ ਰੁਕ ਜਾ। ਓ ਮਾਈ ਗੋਡ, ਇਹ ਤਾਂ ਉਹ ਬਹੁਤ ਜ਼ਿਆਦਾ ਉਹ ਭੂੰ ਭੂੰ ਕਰਦੀਆਂ ਝਾੜੂ ਦੇਖ ਕੇ।
ਹੂੰ।
ਮੈਂ ਕਿਹਾ ਪੱਠਿਆਂ 'ਚ ਪੈ ਜਾਣਾ ਸਾਬਣ। ਗਲਾਸ ਨਾ ਪਾ ਪਾਣੀ ਉਹ ਵਾਲਾ। ਕਿੱਥੇ ਗਲਾਸ ਆ?
ਫੇ ਇਕੱਠਾ ਪੈਣਾ ਨਹੀਂਗਾ ਨਾ ਉਹਨਾਂ ਤੇ।
ਚੱਲ ਤੂੰ ਪਾ ਫੇ। ਦੋਨੇ ਜਾਣੇ ਸੁੱਜੇ ਫੁੱਲੇ ਹੋਈ ਹੈ, ਸਿਹਤਾਂ ਬਣੀਆਂ ਹੁਣ, ਕੱਲ ਨੂੰ ਪ੍ਰੋਗਰਾਮ ਆ। ਉਹ ਦੇਖਿਆ, ਪੱਠਿਆਂ 'ਚ ਵੀ ਰਲ ਗਈ ਸਰਫ। ਹੁਣ ਇਹ ਨਾ ਪਾਈ ਪੱਠੇ।
ਮੋਰੇ ਉੱਤੇ ਚੱਕ ਲਓ।
ਮਰ ਗਈਆਂ ਸਾਰੀਆਂ?
ਹਾਂ, ਦੇਖ ਇੱਕ ਤੜਫਣ ਦੋਨੇ ਥਾਵਾਂ ਤੇ।
ਆ ਸਾਰੀਆਂ ਧਮੋੜੀਆਂ ਸੀ ਜੀ ਲੱਗੀਆਂ ਆਹ ਸਾਰੀਆਂ ਹੀ। ਹਾਏ, ਕਿੰਨੀਆਂ ਸੀ ਨਾ।
ਤੁਸੀਂ ਉੱਥੇ ਹੀ ਲਾਗੇ ਖੜੇ।
ਮੈਂ ਉੱਥੇ ਹੀ ਖੜੀ ਸੀ ਦਿਲ ਖੂੰਜੇ ਦੇ ਵਿੱਚ ਲੱਗ ਕੇ। ਇਹ ਉੱਡ ਜਾਣੀਆਂ।
ਨਹੀਂ ਉੱਡਣੀਆਂ, ਝੱਗ ਚ ਨਾ ਮਰ ਜਾਣੀਆਂ ਵਾ।
ਓਹੋ, ਹੁਣ ਆ ਪੱਠੇ ਨਾ ਪਾਈ ਇਹ ਵਾਲੇ।
ਝੱਗ।
ਸਾਰੀਆਂ ਮਾਰਤੀਆਂ ਹੈਗੀਆਂ।
ਹੂੰ।
ਹੁਣ ਪੱਠੇ ਆਹ ਵਾਲੇ ਇੱਧਰ ਕਰ ਲਈ।
ਹਾਂ, ਉਹਨੇ ਸਾਰੇ ਮੈਂ ਇਹਨੂੰ ਕਰ ਦਿਆਂ। ਇਹ ਚੱਟਣ ਦੀ ਮੇਰੀ ਲੱਤ ਆਹ ਮੰਗੋ ਗੰਗਾ।
ਕਿਸੇ ਦਿਨ ਮੈਂ ਮਨੀ ਇੰਨਾ ਕੁੱਟਣਾ ਨਾ, ਮੈਂ ਤੁਹਾਨੂੰ ਵੀਡੀਓ 'ਚ ਦੱਸਦੀ। ਜਦੋਂ ਮੈਂ ਧਾਰ ਕੱਢਦੀ, ਮੰਗੋ ਦੇ ਲਾਗੇ ਜਾ ਕੇ ਖੜਾ ਹੋ ਜਾਂਦਾ ਉਹ।
ਜੇ ਨਾ ਖੜਾ ਹੋਵਾਂ ਤਾਂ ਵੀ ਉਹ ਟੱਪਦੀ ਆ।
ਨਹੀਂ, ਤੂੰ ਮਾੜਾ ਜਿਹਾ ਪਰਾਂ ਤੇ ਖੜਾ ਹੋ, ਉਹ ਇਹਨਾਂ ਖਾਜ ਕਰਨ ਲੱਗ ਪੈਂਦੀ ਤੇ ਧਾਰ ਕੱਢਦੇ ਕੱਢਦੇ ਆ ਉਹ ਤੁਰ ਪੈਂਦੀ ਮਨੀ ਵੱਲ ਨੂੰ। ਮੈਂ ਮਰ ਗਈਆਂ ਸਾਰੀਆਂ। ਮੈਨੂੰ ਇੰਨਾ ਗੁੱਸਾ ਚੜ ਜੂ ਧਾਰ ਕੱਢਦੀ ਨੂੰ ਵੀ ਪਸ਼ੂ ਭਾਵੇਂ ਉਹ ਉੱਤੇ ਚੜ ਜਾਵੇ। ਇਦਾਂ ਦਾ ਲਾਡ ਤੇਰਾ। ਇਹ ਉਹਦੇ ਕੋਲ ਖੜਾ ਹੋ ਜਾਂਦਾ ਮੰਗੋ ਦੇ। ਜਦੋਂ ਉਹਦੇ ਕੋਲ ਖੜਾ ਹੁੰਦਾ ਤੇ ਉਹ ਇਹਦੇ ਪੱਟ ਦੇ ਨਾਲ ਆਪਣੇ ਸਿਰ ਸਿਰ ਤੇ ਖਾਜ ਕਰਨ ਲੱਗ ਪੈਂਦੀ ਆ। ਤੇ ਅੱਜ ਵੀ ਮਨੀ ਹਾਂ, ਇੰਨੇ ਤਾਂ ਤੂੰ ਖਰਾਬ ਹੀ ਕਰੀ ਜਾਂਦਾ।
ਇਹ ਉਹ ਇੱਥੇ ਉਹ ਝੱਗ ਸੀ
ਹੁਣ ਇਹ ਸਾਰੇ ਬਾਹਰ ਸਿੱਟੀ ਪੱਠੇ ਵਾਲੇ। ਹਾਂ, ਤੇ ਜਦੋਂ ਇਹ ਖਾਜ ਕਰਾਉਂਦਾ ਤੇ ਜਿੱਧਰ ਨੂੰ ਇਹ ਤੁਰਦਾ ਹੁੰਦਾ ਤੇ ਉਹ ਧਾਰ ਕਢਾਉਂਦੀ ਕਢਾਉਂਦੀ ਉਹ ਨੂੰ ਹੀ ਤੁਰ ਪੈਂਦੀ। ਜਦੋਂ ਇਹ ਪਛਾਣ ਨੂੰ ਜਾਂਦਾ ਤਾਂ ਉਹ ਵੀ ਉਧਰ ਨੂੰ ਹੀ ਹੋ ਜਾਂਦੀ। ਤੇ ਮੈਨੂੰ ਇਹ ਤਾਂ ਗੁੱਸਾ ਚੜ ਗਿਆ ਅੱਜ। ਦੋ ਜਿਹੜੇ ਲਾਸਟ ਥਣ ਆ ਉਹ ਵਾਲੇ ਪੰਜ ਨੰਬਰ ਤੇ ਛੇ ਨੰਬਰ, ਰੱਬ ਨੇ ਜਿਹੜੇ ਦੋ ਐਕਸਟਰਾ ਲਾਏ ਪੰਜ ਛੇ, ਉਹਨਾਂ ਵਿੱਚੋਂ ਵੀ ਦੁੱਧ ਆਉਂਦਾ। ਜੇ ਉਹਨਾਂ ਦੇ ਵਿੱਚੋਂ ਅਸੀਂ ਦੁੱਧ ਨਾ ਕੱਢੀਏ ਤੇ ਫਿਰ ਸਾਰਾ ਚੱਡਾ ਖਰਾਬ ਹੋ ਜਾਣਾ, ਦੁੱਧ ਥਣ ਖਰਾਬ ਹੋ ਜਾਣੇ। ਤੇ ਉਹ ਜਿਹੜਾ ਪੰਜਵਾਂ ਤੇ ਛੇਵੇਂ ਨੰਬਰ ਵਾਲਾ ਥਣ ਆ, ਉਹਦੇ ਵਿੱਚੋਂ ਵੀ ਡੇਢ ਕੁ ਗਲਾਸ ਦੁੱਧ ਦਾ ਆਉਂਦਾ। ਇਸ ਕਰਕੇ ਉਹਨਾਂ ਨੂੰ ਵੀ ਖਾਲੀ ਕਰਨਾ ਪੈਂਦਾ, ਜੇ ਨਾ ਕਰੋ ਤਾਂ ਫਿਰ ਥਣ ਖਰਾਬ ਹੋਣ ਲੱਗ ਪੈਣੇ ਆ। ਤੇ ਉਹ ਥਣ ਅਖੀਰ ਤੇ ਜਦੋਂ ਮੈਂ ਚੋਣ ਲੱਗੀ ਤੇ ਇਹ ਉਹਦੇ ਜੀ ਉਹ ਖਾਜ ਕਰਾਉਣ ਬਹਿ ਗਈ, ਇਹ ਕਰਾਉਣ ਬਹਿ ਗਿਆ ਤੇ ਉਹ ਕਰਨ ਬਹਿ ਗਈ, ਖਿਜਾ ਕੇ ਰੱਖ ਦਿੱਤਾ ਮੈਨੂੰ। ਮਨੀ ਦਾ ਬਾਬਾ ਦੇਖਦਾ ਰਹਿੰਦਾ ਵੀ ਕੈਮਰਾ ਚੱਕ ਕੇ ਫੋਨ ਚੱਕ ਕੇ ਕੀ ਕਰਦੇ ਰਹਿੰਦੇ, ਹਨਾ ਮਨੀ? ਕੱਲ ਨੂੰ ਜੀ ਰੱਖਿਆ ਜਾਣਾ ਇੱਥੇ ਸੁਖਮਨੀ ਸਾਹਿਬ ਦਾ ਪਾਠ। ਕੱਲ ਨੂੰ ਜੀ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਇੱਥੇ ਰੱਖਿਆ ਜਾਣਾ, ਫੇਰ ਰੌਣਕ ਹੋ ਜਾਣੀ ਕੱਲ ਨੂੰ। ਧਿਆਨ ਨਾਲ ਖੋਲੀ, ਪੁਚਕਾਰੀ ਦਾ ਹੁੰਦਾ ਪਸ਼ੂ ਨੂੰ। ਮੈਂ ਕਹਿੰਦੀ ਕੱਟ ਹੀ ਦੇ। ਤੇਰੇ ਨਾਲ ਤਾਂ ਬਹੁਤ ਠੰਡੀ ਆ, ਮੇਰੇ ਨਾਲ ਹੀ ਕੱਬੀ ਆ ਇਹੋ। ਮੈਂ ਕਹਿੰਦੀ ਕੱਟ ਹੀ ਦੇਣਾ ਸੀ। ਪਤਾ ਹੁੰਦਾ ਪਸ਼ੂ ਮਾਰੇ ਨਾ, ਇਹ ਤੋਂ ਚੰਗਾ ਇੱਦਾਂ ਹੀ ਖੋਲ ਦੇ। ਦੂਜੀ ਵੀ ਖੋਲ, ਇੱਧਰ ਕਰ ਇਹਨੂੰ, ਨਾ ਵਿੱਚ ਨਾ ਵੜ ਪੈ ਨੂੰ ਕਰ ਇਹਨੂੰ। ਫੇਰ ਬੰਨ ਦਾਂਗੇ ਜਦੋਂ ਲਾਗੇ ਜੇ ਟਾਈਮ ਆਇਆ ਨਾ, ਬਸ ਇੰਨਾ ਸ਼ਿਓਰਿਟੀ ਹੋ ਜਾਵੇ ਵੀ ਸੂਣ ਵਾਲੀ ਆ, ਜੋ ਲਾਗੇ ਜੇ ਟਾਈਮ ਆਇਆ ਉਦੋਂ ਬੰਨ ਦਾਂਗੇ। ਉਹ ਵੀ ਲਾ ਦੇ, ਕਾਲਾ ਤੇਲ ਵੀ ਲਾਇਆ ਸਵੇਰੇ, ਹੁਣ ਨਹੀਂ ਲਾਉਣਾ ਨਾ। ਉਹ ਚੋ ਤੇ ਇਹ ਹੈ ਜੀ ਚੋਕਰ। ਸਿਸਟਰ ਨੇ ਪੁੱਛਿਆ ਸੀ ਆਪਣੇ ਕੋਲੋਂ ਤੁਸੀਂ ਇਹਦੇ ਵਿੱਚ ਕੀ ਕੀ ਪਾਇਆ, ਤੇ ਇਹਦੇ ਵਿੱਚ ਅਸੀਂ ਪਾਈ ਜੀ ਦਸ ਕਿਲੋ ਕਣਕ, ਵੀਹ ਕਿਲੋ ਜੌਂ, ਵੀਹ ਕਿਲੋ ਚੌਲ, ਪੰਜ ਕਿਲੋ ਤਾਰਾ ਮੀਰਾ ਤੇ ਸੋਇਆਬੀਨ ਕਿੰਨੀ ਪਾਈ ਸੀ? ਦਸ ਕਿਲੋ ਸੋਇਆਬੀਨ, ਦਸ ਕਿਲੋ ਸੋਇਆਬੀਨ ਤੇ ਪੰਦਰਾਂ ਤੋਂ ਵੀਹ ਕਿਲੋ ਦੇ ਲਾਗੇ ਪਾਈ ਸੀ ਅਸੀਂ ਸਰੋਂ ਦੀ ਖਲੀ।
ਹਾਂ, ਦਸ ਕਿੱਲੋ।
ਤੇ ਇਹੋ ਕੁਛ ਪਾਇਆ ਸੀ ਅਸੀਂ, ਕਣਕ, ਜੌਂ, ਚੌਲ, ਤਾਰਾ ਮੀਰਾ, ਸੋਇਆਬੀਨ ਤੇ ਸਰੋਂ ਦੀ ਖਲੀ, ਛੇ ਚੀਜ਼ਾਂ ਇਹ ਪਾਈਆਂ ਸੀ। ਬਾਕੀ ਜਦੋਂ ਅਸੀਂ ਇਹਨਾਂ ਨੂੰ ਇਸ ਚੋਕਰ ਨੂੰ ਅਸੀਂ ਭਿੰਨੇ ਆ ਤੇ ਇਹਦੇ ਵਿੱਚ ਇੱਕ ਚਮਚਾ ਅਸੀਂ ਮਿੱਠੇ ਸੋਡੇ ਦਾ ਪਾ ਦਈਦਾ ਵਿੱਚ, ਮਤਲਬ ਕਿ ਨਾਲ ਪਾ ਦਈਦਾ ਮਿੱਠੇ ਸੋਡੇ ਦਾ ਇੱਕ ਚਮਚਾ। ਬਸ ਇਹੀ ਕੁਛ ਪਾਇਆ ਸੀ, ਹੋਰ ਤਾਂ ਅਸੀਂ ਕੁਛ ਨਹੀਂ ਪਾਇਆ ਇਹਦੇ ਵਿੱਚ। ਤੇ ਕਣਕ ਸਿਆਲਾਂ 'ਚ ਜ਼ਿਆਦਾ ਪਾ ਲਈਦੀ ਆ, ਗਰਮੀ 'ਚ ਇਹ ਜਿੰਨੀਆਂ ਬਾਕੀ ਚੀਜ਼ਾਂ ਉਹਦੇ ਨਾਲੋਂ ਅੱਧੀ ਪਾਈ ਦੀ ਆ। ਤੇ ਇਸ ਕਰਕੇ ਜੌਂ ਵੀਹ ਕਿਲੋ ਪਾਏ ਆਪਾਂ ਤੇ ਕਣਕ ਜਿਹੜੀ ਸੀਗੀ ਉਹ ਦਸ ਕਿਲੋ ਪਾਈ। ਤੇ ਇਹ ਸਾਨੂੰ ਭਿਆਏ ਨੂੰ ਮਹੀਨੇ ਤੋਂ ਉੱਤੇ ਹੋ ਗਿਆ, ਡੇਢ ਮਹੀਨਾ ਹੋ ਚੱਲਾ ਮੈਨੂੰ ਲੱਗਦਾ, ਡੇਢ ਮਹੀਨਾ ਹੋ ਚੱਲਾ।
ਹਾਂਜੀ।
ਤੇ ਇੱਕ ਦੋ ਕੱਪ ਪਾਈ ਦੇ ਆ ਤੇ ਫੁੱਲ ਕੇ ਕਿੰਨੇ ਹੋ ਜਾਂਦਾ। ਤੇ ਇਹਦੀ ਜਿਹੜੀ ਉਹ ਆ ਮਤਲਬ ਕਿ ਇਹਦੀ ਕਿੱਦਾਂ ਕਿੱਦਾਂ ਇਹੋ ਰੱਖਣਾ ਵਾ ਚੋਕਰ, ਇਹ ਜੀ ਜਿੱਦਾਂ ਸੂਜੀ ਹੁੰਦੀ ਹੈ ਨਾ, ਸੂਜੀ ਸੂਜੀ ਜਿੰਨਾ, ਜਿੱਦਾਂ ਦਲੀਏ ਵਾਂਗੂ ਨੀਗਾ, ਇਹ ਦਲੀਏ ਵਾਂਗੂ ਨੀਗਾ, ਇਹ ਸੂਜੀ ਜਿੱਦਾਂ ਹੁੰਦੀ ਆ।
ਦਲੀਆ ਉਦੋਂ ਜਦੋਂ ਰਿੰਨਣਾ ਹੁੰਦਾ ਆ।
ਹਾਂ, ਦਲੀਆ ਸਿਆਲਾਂ 'ਚ ਦੇਈਦਾ ਕਿਉਂਕਿ ਸਿਆਲਾਂ 'ਚ ਰਿੰਨ ਕੇ ਪਾਈਦਾ, ਗਰਮੀਆਂ 'ਚ ਤੇ ਉੱਦਾਂ ਹੀ ਚੀਜ਼ ਫੁੱਲ ਜਾਂਦੀ। ਫਿਰ ਇਹਨੂੰ ਸੋਇਆਬੀਨ ਵਰਗਾ, ਉਹ ਸੌਰੀ ਉਹ ਸੂਜੀ ਵਰਗਾ ਅਸੀਂ ਰੱਖ ਲਿਆ ਤੇ ਤਾਂ ਜੋ ਇਹਨੂੰ ਸਵੇਰ ਨੂੰ ਮਨੀ ਭੇ ਜਾਂਦਾ ਹੁੰਦਾ ਤੇ ਫਿਰ ਉਹਦਾ ਤਾਂ ਦੋ ਘੰਟਿਆਂ 'ਚ ਫੁੱਲ ਜਾਂਦਾ, ਪਰ ਸਵੇਰ ਨੂੰ ਹੀ ਭੇ ਜਾਈਦਾ। ਤੇ ਫਿਰ ਜਦੋਂ ਤਿੰਨ ਵਜੇ ਵਾਲੇ ਪੱਠੇ ਪਾਈ ਜਾਂਦੇ ਆ ਤਾਂ ਉਦੋਂ ਤੱਕ ਐਨ ਫੁੱਲਿਆ ਹੁੰਦਾ ਤੇ ਉਦੋਂ ਇਹਨਾਂ ਨੂੰ ਚੋਕਰ ਜਿਹੜਾ ਇਹ ਲਾ ਦਈਦਾ। ਤੇ ਇਹਨੂੰ ਜੀ ਅਸੀਂ ਕਹਿੰਦੇ ਆ ਚੋਕਰ। ਉਹ ਭੈਣ ਕਹਿੰਦੀ ਸੀ ਵੀ ਮੈਨੂੰ ਪਤਾ ਨਹੀਂ ਵੀ ਚੋਕਰ ਵੀਡੀਓ ਹੋਰ ਵੀ ਕੋਈ ਦੇਖੀ ਆ ਵੀ ਉਹਦੇ ਵਿੱਚ ਕੀ ਕੀ ਪਾਈਦਾ। ਅਸੀਂ ਤੇ ਇਹੋ ਹੀ ਕੁਛ ਪਾਈਦਾ ਜੀ, ਬਾਕੀ ਕਈ ਲੋਕ ਹੋਰ ਵੀ ਕਈ ਚੀਜ਼ਾਂ ਪਾ ਲੈਂਦੇ ਹਨਾ ਮਨੀ, ਕਾਫੀ ਕੁਛ ਪਾ, ਕਈ ਮੱਕਾ ਵੀ ਪਾ ਲੈਂਦੇ ਗਰਮੀਆਂ 'ਚ ਵੀ ਮੱਕੀ ਪਾ ਲੈਂਦੇ ਆ, ਅਸੀਂ ਮੱਕੀ ਨਹੀਂ ਪਾਈ।
ਹੂੰ।
ਇੱਕ ਅਸੀਂ ਉਹ ਮਿਨਰਲ ਮਿਕਸਚਰ ਆ ਜਿਹੜਾ ਇਹਦੇ ਵਿੱਚ ਨਹੀਂ ਗਾ,
ਇਹ 'ਚ ਹੀ ਆ, ਇਹ 'ਚ ਹੀ ਆ।
ਜਦੋਂ ਚੋਕਰ ਪਾਈਦਾ ਤੇ ਇਹ ਇਹ ਜੀ ਰੱਖਿਆ ਹੋਇਆ ਮਨੀ ਨੇ ਮਿਨਰਲ ਮਿਕਸਚਰ ਹੈ, ਇਹ ਮਿੱਠਾ ਸੋਡਾ ਵਾ, ਇਹ ਪਾ ਦਈਦਾ ਇੱਕ ਚਮਚਾ।
ਮਿੱਠਾ ਸੋਡਾ, ਮਿੱਠਾ ਸੋਡਾ।
ਬਾਕੀ ਮਿਨਰਲ ਮਿਕਸਚਰ ਕਿੱਥੇ ਆ?
ਹਾਂ, ਉਹ ਬਾਕੀ ਬੋਰੇ 'ਚ ਹੀ ਆ।
ਤੇ ਇਹ ਆ ਜੀ ਮਿਨਰਲ ਮਿਕਸਚਰ ਵੇਰਕਾ ਵਾਲਿਆਂ ਦਾ, ਵੇਰਕਾ ਵਾਲਿਆਂ ਨੇ ਲਿਆਂਦਾ ਸੀਗਾ ਇਹ, ਤੇ ਇਹ ਨੌ ਸੌ ਰੁਪਏ ਦਾ ਦਿੱਤਾ ਸੀ ਦਸ ਕਿਲੋ, ਹਨਾ, ਨੌ ਸੌ ਦਾ ਦਸ ਕਿਲੋ ਦਿੱਤਾ ਸੀ।
ਹੂੰ।
ਤਾਂ ਦਸ ਕਿਲੋ ਨਾਲ ਤੁਹਾਡੇ ਕਮ ਸੇ ਕਮ ਦੋ ਤਿੰਨ ਮਹੀਨੇ ਜਿਹੜੇ ਦੋ ਤਿੰਨ ਮਹੀਨੇ ਨਿਕਲ ਜਾਂਦੇ ਦਸ ਕਿਲੋ ਨਾਲ, ਇੰਨਾ ਕੁ ਪੈਂਦਾ ਹਨਾ, ਸੌ ਕੁ ਗ੍ਰਾਮ ਪੈਂਦਾ ਬਸ, ਦੋ ਢਾਈ ਤਿੰਨ ਮਹੀਨੇ ਜਿਹੜੇ ਉਹ ਨਿਕਲ ਜਾਂਦੇ ਆ।
ਉਹ ਸੌ ਗ੍ਰਾਮ ਬਸ।
ਤੇ ਛੜਾਂ ਜੀ ਅਸੀਂ ਖੋਲ ਦਿੱਤੀਆਂ, ਜ਼ਖਮ ਹੁਣ ਇਹਦਾ ਦੇਖਦੇ ਆ, ਕਿਸੇ ਡਾਕਟਰ ਦੀ ਸਲਾਹ ਲੈਂਦੇ ਆ। ਤੇ ਤਿਆਰੀ ਸਾਡੇ ਹੋ ਗਈ ਇੱਧਰ ਸਾਰੀ। ਕੱਲ੍ਹ ਨੂੰ ਰੱਖਣਾ ਜੀ ਸੁਖਮਨੀ ਸਾਹਿਬ ਦਾ ਪਾਠ, ਫਿਰ ਉਹ ਵਲੌਗ ਬਣਾ ਕੇ ਤੁਹਾਨੂੰ ਦਿਖਾਵਾਂਗੇ। ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਵਾ ਆਪਣੇ। ਚਲੋ ਜੀ, ਇਹ ਨਾਲ ਹੀ ਕਰਦੇ ਆ ਅੱਜ ਦੇ ਵਲੌਗ the and. ਜਿਹਨਾਂ ਜਿਹਨਾਂ ਸਾਡੇ ਘਰੇਲੂ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।